ਹੈਲੋ ਜੀ, ਹਾਂਜੀ, ਗੁੱਡ ਮਾਰਨਿੰਗ। ਵੈਸੇ ਦੁਪਹਿਰ ਦਾ ਟਾਈਮ ਆ ਤੇ ਆਪਾਂ ਬਣਾਉਂਦੇ ਆ ਸਬਜ਼ੀ ਤੇ ਧੁੱਪ ਬਹੁਤ ਵਧੀਆ ਨਿਕਲੀ ਹੋਈ ਆ। ਇਸ ਟਾਈਮ ਜਨਵਰੀ the and ਚੱਲਣ ਦਿਆ ਵਾ, ਹੈਗਾ ਵਾ 27, 28 ਤਰੀਕ, 28 ਤਰੀਕ। ਤੇ ਬਾਕੀ ਮੈਂ ਬਣਾਉਂਦੀ ਆ ਗਰਮੀਆਂ ਵਾਲੀ ਸਬਜ਼ੀ, ਕਰੇਲੇ ਫਰਾਈ ਕਰਨ ਡਈ ਆ। ਵੈਸੇ ਤਾਂ ਮੈਨੂੰ ਫਰਾਈ ਕਰਕੇ ਵਧੀਆ ਨਹੀਂ ਲੱਗਦੇ, ਪਰ ਉਹ ਨਾ ਇੱਕ ਦੋ ਕਰੇਲੇ ਖਰਾਬ ਹੁੰਦੇ ਸੀ, ਇਸ ਕਰਕੇ ਮੈਂ ਸੋਚਿਆ ਵੀ ਕੱਟ ਕੇ ਬਣਾਉਂਦੇ ਆ ਅੱਜ। ਤੇ ਬਾਕੀ ਭਰ ਕੇ ਕਰੇਲੇ ਸਵਾਦ ਲੱਗਦੇ ਆ। ਤੇ ਆਪਾਂ ਗਰਮੀਆਂ ਦੀ ਸਬਜ਼ੀ ਹੁਣ ਬਣਾਉਂਦੇ ਆ। ਤੇ ਇੱਧਰ ਮੈਂ ਪਿਆਜ਼ ਪਿਊਜ਼ ਕੱਟ ਲਏ ਆ। ਪਹਿਲਾਂ ਮੈਂ ਕਰੇਲਿਆਂ ਨੂੰ ਕਰਨਾ ਫਰਾਈ, ਉਸ ਤੋਂ ਬਾਅਦ ਤੜਕਾ ਲਾਉਣਾ ਹੈ। ਤੇ ਇੱਧਰ ਮੈਂ ਬਣਾਈ ਆ ਭਿੰਡੀ, ਜੋ ਕਿ ਤੁਹਾਨੂੰ ਪਤਾ ਹੀ ਆ ਗਰਮੀਆਂ ਦੀਆਂ ਸਬਜ਼ੀਆਂ ਨੇ। ਤੇ ਬਾਕੀ ਮੈਨੂੰ ਸਬਜ਼ੀ ਮੰਡੀ ਗਏ ਸੀ ਤੇ ਉੱਥੋਂ ਦਿਸ ਗਈਆਂ ਮੈਨੂੰ ਸਬਜ਼ੀਆਂ ਗਰਮੀ ਵਾਲੀਆਂ। ਤੇ ਇਹ ਸਾਡੇ ਅਭੀ ਨੂੰ ਭਿੰਡੀ ਬਹੁਤ ਪਸੰਦ ਆ, ਕੱਲਾ ਅਭੀ ਖਾਂਦਾ ਵਾ, ਆਪਾਂ ਨਹੀਂ ਖਾਂਦੇ ਭਿੰਡੀ। ਚਾਹੇ ਸਸਤੀ ਹੋਵੇ, ਚਾਹੇ ਮਹਿੰਗੀ ਹੋਵੇ, ਪਰ ਮੈਂ ਲਿਆਉਣੀ ਪਾਈਆ ਏ, ਕਿਉਂਕਿ ਕੱਲਾ ਅਭੀ ਖਾਂਦਾ ਏ ਤੇ ਉਹਨੂੰ 2-3 ਦਿਨ ਨਹੀਂ ਮੁੱਕਣੀ ਭਿੰਡੀ ਇਹ ਵਾਲੀ। ਇਸ ਟਾਈਮ ਤਾਂ 100 ਰੁਪਏ ਕਿੱਲੋ ਆ, ਕਿਉਂਕਿ ਠੰਡ ਆ, ਤੇ ਤਾਂ ਵੀ ਮੈਂ ਪਾਈਆ ਲੈਣੀ ਆ। ਤੇ ਜਦੋਂ ਗਰਮੀਆਂ 'ਚ ਭਾਵੇਂ 10 ਰੁਪਏ ਕਿੱਲੋ ਹੋ ਜਾਏ, ਭਾਵੇਂ ਫ੍ਰੀ ਮਿਲਦੀ ਹੋਵੇ, ਤਾਂ ਵੀ ਆਪਾਂ ਪਾਈਆ ਹੀ ਬਣਾਉਣੀ ਆ। ਤਾਂ ਸੋ ਇਸ ਕਰਕੇ ਆਪਾਂ ਅੱਜ ਬਣਾਈ ਆ ਗਰਮੀਆਂ ਵਾਲੀਆਂ ਸਬਜ਼ੀਆਂ। ਤੇ ਇੱਧਰ ਮੈਂ ਕਰਨ ਦੀ ਆ ਕਰੇਲਿਆਂ ਨੂੰ ਫਰਾਈ। ਤੇ ਮੈਂ ਜਦੋਂ ਦਾ ਰਸੋਈ 'ਚ ਸੈਟਿੰਗ ਕੀਤੀ ਆ ਤੇ ਮੈਂ ਪਹਿਲੀ ਵਾਰੀ, ਫਸਟ ਵਾਰੀ ਸਬਜ਼ੀ ਬਣਾਈ ਆ, ਤੇ ਉਹ ਵੀ ਗਰਮੀਆਂ ਦੀ ਸਬਜ਼ੀ ਤੋਂ ਸਟਾਰਟ। ਹਾਲੇ ਕੋਈ ਮੈਂ ਆਲੂ ਮਟਰ, ਆਲੂ ਗਾਜਰਾਂ ਕੁਛ ਨਹੀਂ ਬਣਾਇਆ ਹਾਲੇ। ਤੇ ਰੋਟੀ ਸਬਜ਼ੀ ਸਾਰੀ ਸਾਡੀ ਥੱਲੇ ਬਣਦੀ ਆ, ਮੰਮੀ ਬਣਾਉਂਦੀ ਆ, ਸਬਜ਼ੀ ਸੁਬਜ਼ੀ ਬਣਾ ਦਿੰਦੇ ਆ। ਤੇ ਇੱਧਰ ਮੈਂ ਬਣਾਇਆ ਦੇਸੀ ਘਿਓ ਤੇ ਪਤੀਲਾ ਕਰਤਾ ਟੇਢਾ, ਜਿਹੜਾ ਥੋੜ੍ਹਾ ਬਹੁਤਾ ਘਿਓ ਆ ਜਾਊਗਾ। ਤੇ ਬਾਕੀ ਆਪਾਂ ਸਵੇਰ ਦੇ ਕੰਮ ਕਰ ਲਏ ਆ ਤੇ ਬਾਕੀ ਮੈਂ ਬਣਾਉਂਦੀ ਆ ਸਬਜ਼ੀ। ਹਾਂਜੀ, ਕਰੇਲੇ ਬਣ ਗਏ ਆ, ਕੱਟ ਕੇ ਬਣਾਏ ਆ ਕਰੇਲੇ। ਜਨਵਰੀ ਦੇ ਮਹੀਨੇ 'ਚ ਕਰੇਲੇ ਬਣਾਏ ਆ ਤੇ ਨਾਲੇ ਬਣਾਈ ਆਪਾਂ ਭਿੰਡੀ।
ਤੇ ਫਿਰ ਆਪਾਂ ਗਏ ਸੀ ਗੁਰੂ ਕੇ ਬਾਗ ਤੇ ਉਸ ਦਿਨ ਮੱਸਿਆ ਸੀ। ਤੇ ਤੁਹਾਨੂੰ ਪਤਾ ਮੇਰੇ ਵਲੋਗ ਡੇਲੀ ਡੇਲੀ ਦੇ ਰੂਟੀਨ ਵਲੋਗ ਹੁੰਦੇ ਆ, ਪਰ ਮੇਰੇ ਕਾਫੀ ਦਿਨਾਂ ਦੇ ਵਲੋਗ ਪਏ ਹੁੰਦੇ ਆ। ਤੇ ਫਿਰ ਆਪਾਂ ਗਏ ਸੀ ਗੁਰੂ ਕੇ ਬਾਗ ਮੱਸਿਆ ਤੇ, ਤੇ ਤੁਸੀਂ ਵੀ ਆਜੋ, ਕਰ ਲਓ ਦਰਸ਼ਨ। ਤੇ ਫਿਰ ਇੱਧਰ ਸੇਵਾ ਹੋਣ ਡਈ ਸੀ ਭਾਂਡਿਆਂ ਦੀ, ਤੇ ਸੋ ਆਪਾਂ ਇੱਧਰ ਫਿਰ ਗਏ ਸੀ। ਤੇ ਫਿਰ ਆਪਣੇ ਮਤਲਬ ਕਿ ਚਾਹ ਪਕੌੜੇ ਸੀ, ਇੱਧਰ ਆਪਾਂ ਚਾਹ ਪਕੌੜੇ ਖਾਣ ਗਏ ਸੀ। ਤੇ ਐਵੇਂ ਦੀ ਗੱਲ ਨਹੀਂ ਆ ਕਿ ਆਪਾਂ ਖਾਣ ਜਾਂਦੇ ਹਾਂ, ਫਿਰ ਸੇਵਾ ਵੀ ਥੋੜ੍ਹੀ ਬਹੁਤੀ ਜਿੰਨੀ ਕੁ ਸਰਦੀ ਬਣਦੀ ਪਾਈ ਦੀ ਆ, ਤੇ ਜਦੋਂ ਟਾਈਮ ਹੋਵੇ ਤਾਂ ਆਪਾਂ ਸੇਵਾ ਵੀ ਕਰਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਇੱਧਰ ਆ ਗਏ ਮੱਥਾ ਟੇਕਣ। ਤੇ ਤੁਸੀਂ ਵੀ ਕਰ ਲਓ ਦਰਸ਼ਨ ਗੁਰੂ ਕੇ ਬਾਗ ਦੇ। ਤੇ ਠੰਡ ਬਹੁਤ ਜ਼ਿਆਦਾ ਸੀ, ਫਿਰ ਆਪਾਂ ਇੱਥੇ ਪੰਜ ਇਸ਼ਨਾਨਾ ਕੀਤਾ ਤੇ ਸਰੋਵਰ 'ਚ। ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਜਾ ਕੇ ਗਏ, ਫਿਰ ਪ੍ਰਸ਼ਾਦ ਕਰਵਾਇਆ ਆਪਾਂ ਜਾ ਕੇ।
ਹਾਂਜੀ, ਮੈਂ ਪ੍ਰਸ਼ਾਦ ਲੈ ਲਿਆ ਸੀ ਤੇ ਉਸ ਤੋਂ ਬਾਅਦ ਆਪਾਂ ਚੱਲੇ ਸੀ ਉੱਪਰ ਜਾ ਕੇ ਮੱਥਾ ਟੇਕਣ। ਗੁਰੂ ਕੇ ਬਾਗ ਦੋ ਗੁਰਦੁਆਰੇ ਨੇ ਤੇ ਦੋਨਾਂ ਪਾਸੇ ਆਪਾਂ ਮੱਥਾ ਟੇਕਣ ਜਾਂਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਫਿਰ ਬਾਹਰ ਆ ਗਏ ਸੀ ਤੇ ਫਿਰ ਥੋੜ੍ਹਾ ਟਾਈਮ ਮਤਲਬ ਕਿ ਇੱਥੇ ਬਾਬੇ ਲੱਗੇ ਸੀ, ਪਾਠ ਕਰਨ ਦੇ ਸੀ ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਟਾਈਮ ਪਾਠ ਸੁਣਿਆ ਇੱਥੇ ਬੈਠ ਕੇ। ਤੇ ਉਸ ਤੋਂ ਬਾਅਦ ਆਪਾਂ ਆ ਗਏ ਲੰਗਰਾਂ 'ਚ ਤੇ ਲੰਗਰਾਂ 'ਚ ਸੀ ਰੋਹ ਦੀ ਖੀਰ, ਤੰਦੂਰੀ ਫੁਲਕੇ ਤੇ ਗਾਜਰਾਂ ਦੀ ਸਬਜ਼ੀ ਤੇ ਕੜ੍ਹੀ ਸੀ ਤੇ ਜੋ ਕਿ ਬਹੁਤ ਜ਼ਿਆਦਾ ਟੇਸਟੀ ਸੀ। ਤੇ ਉਸ ਤੋਂ ਬਾਅਦ ਆਪਾਂ ਘਰ ਆ ਗਏ। ਫਿਰ ਆਪਾਂ ਖਾਧੀ ਚੋਕਲੇਟ। Chocolate day ਸੀ ਸ਼ਾਇਦ ਤੇ ਬੱਚਿਆਂ ਨੇ ਕਿਹਾ ਚੋਕਲੇਟ ਲੈ ਕੇ ਆਉਣੀ ਆ। ਫਿਰ ਆਪਾਂ ਉਸ ਤੋਂ ਬਾਅਦ ਚੋਕਲੇਟ ਖਾਧੀ। ਤੇ ਬੱਚਿਆਂ ਨੂੰ ਤੁਹਾਨੂੰ ਪਤਾ ਖਾਣ ਪੀਣ ਨੂੰ ਚਾਹੀਦਾ। ਉਸ ਤੋਂ ਬਾਅਦ ਇਹ ਖਾਣ ਲੱਗ ਗਏ ਸੀ, ਮਤਲਬ ਕਿ ਫਿਰ ਫਰੰਚ ਫਰਾਈ ਖਾਣ ਲੱਗ ਗਏ। ਉਸ ਤੋਂ ਬਾਅਦ ਆਪਾਂ ਬਣਾਉਣ ਲੱਗ ਗਏ, ਹਿਲਾਉਣ ਲੱਗ ਗਏ ਮੱਖਣ ਨੂੰ ਤੇ ਕੋਠੇ ਉੱਪਰ ਬੈਠੇ ਸੀ।
ਮੈਂ ਤੋੜਤਾ। ਕੁੜੀਆਂ ਦਾ ਘਰ ਬਣਾਇਆ। ਘਰ ਬਣਾਇਆ ਕਿ ਕੀ ਬਣਾਇਆ ਸੀ?
ਕੁਝ ਵੀ ਨਹੀਂ, ਉਦਾਂ ਹੀ
ਬਿਲਡਿੰਗਾਂ ਹੀ ਖੜੀਆਂ ਕੀਤੀਆਂ ਸੀ, ਤੋੜਤਾ।
ਹਾਂਜੀ, ਇਹ ਮੇਰਾ ਕਾਫੀ ਪੁਰਾਣਾ ਵਲੋਗ ਆ ਤੇ ਪਿਆ ਸੀ, ਮੈਂ ਸੋਚਿਆ ਮਤਲਬ ਕਿ ਵਿੱਚ ਲਾ ਦਾਂ। ਤੇ ਇਹ ਆ ਮਤਲਬ ਕਿ ਅਸੀਂ ਕਾਫੀ ਜ਼ਿਆਦਾ ਉਦੋਂ ਮਲਾਈ ਜੁੜ ਗਈ ਸੀ ਤੇ ਬਹੁਤ ਜ਼ਿਆਦਾ ਜ਼ੋਰ ਲਾਉਣਾ ਪੈਣ ਦਿਆ ਸੀ ਤੇ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੇਰੇ ਨਾਲ ਥੋੜ੍ਹੀ ਹੈਲਪ ਕਰ ਦਿਓ ਤੇ ਮੱਖਣ ਕੱਢਣ ਦੇ ਵਿੱਚ ਮਦਦ ਕਰ ਦਿਓ। ਤੇ ਇੱਧਰ ਇੱਕ ਸਾਈਡ 'ਤੇ ਮੈਗੀ ਧਰੀ ਸੀ ਤੇ ਜੋ ਬੱਚਿਆਂ ਨੇ ਖਾਣੀ ਸੀ। ਤੇ ਇਹ ਇਹਨਾਂ ਦਾ ਮੈਂ ਮਤਲਬ ਕਿ ਸਾਡੇ ਮਿਸਤਰੀ ਲੱਗੇ ਸੀ ਉਦੋਂ, ਤੇ ਉਦੋਂ ਕਾਫੀ ਜ਼ਿਆਦਾ ਘਿਓ ਕੱਢਣ ਵਾਲਾ ਬਣ ਗਿਆ ਸੀ, ਰਹਿ ਗਿਆ ਸੀ ਤੇ ਸੋ ਜ਼ਿਆਦਾ ਮੱਖਣ ਹੋ ਗਿਆ। ਇਸ ਕਰਕੇ ਫਿਰ ਮੈਂ ਇਹਨਾਂ ਨੂੰ ਕਿਹਾ ਥੋੜ੍ਹੀ ਜਿਹੀ ਮੇਰੀ ਮਦਦ ਕਰ ਦਿਓ ਤੇ ਫਿਰ ਲਾਗੇ ਚਾਹ ਵੀ ਧਰੀ ਸੀ। ਫਿਰ ਇਹਨਾਂ ਨੇ ਮੇਰੇ ਨਾਲ ਮਤਲਬ ਥੋੜ੍ਹੀ ਮਦਦ ਕੀਤੀ, ਫਿਰ ਬਣ ਗਿਆ ਮੱਖਣ।
ਹਾਂਜੀ, ਮੈਂ ਨਾ ਬਾਜ਼ਾਰ ਗਈ ਸੀ ਤੇ ਉਹ ਜਿਹੜੀ ਦੁੱਧ ਰਿੜਕਣ ਵਾਲੀ ਹੁੰਦੀ ਹੈ ਮਧਾਣੀ ਪੁਰਾਣੇ ਜ਼ਮਾਨੇ ਵਾਲੀ, ਮੈਂ ਕਿਹਾ ਛੋਟੀ ਜਿਹੀ ਸ਼ਾਇਦ ਮਿਲ ਜੇ, ਪਰ ਉਹ ਮਿਲੀ ਨਹੀਂ ਮੈਨੂੰ।
ਤੇ ਕਾਫੀ ਜ਼ਿਆਦਾ ਫਿਰ ਮੱਖਣ ਬਣ ਗਿਆ।
ਤੇ ਮੱਖਣ ਬਹੁਤ ਜ਼ਿਆਦਾ ਜਮ੍ਹਾਂ ਹੋਇਆ ਸੀ, ਮਤਲਬ ਕਿ ਮਲਾਈ, ਤੇ ਮੈਂ ਸੋਚਿਆ ਵੀ ਮਿਲ ਜੂਗੀ, ਪਰ ਉਹ ਨਹੀਂ ਮਿਲੀ। ਤੇ ਇਸ ਕਰਕੇ ਆਪਾਂ ਫਿਰ ਹੈਂਡ ਗ੍ਰਾਈਂਡਰ, ਇਹਦੇ ਨਾਲ ਪਹਿਲੀ ਵਾਰੀ ਮੈਂ ਕੰਮ ਲਿਆ ਤੇ ਇਹਦੇ ਨਾਲ ਵੀ ਵਧੀਆ ਮੱਖਣ ਬਣ ਜਾਂਦਾ ਏ। ਤੇ ਬਹੁਤ ਲੋਕ ਇਹਦੇ ਨਾਲ ਬਣਾਉਂਦੇ ਆ, ਪਰ ਮੈਂ ਅੱਜ ਪਹਿਲੀ ਵਾਰੀ ਬਣਾਇਆ, ਪਰ ਬਣ ਗਿਆ। ਬਾਲਟੀ ਦੇ ਵਿੱਚ ਪਾਉਣਾ ਪਿਆ ਮੈਨੂੰ, ਮਲਾਈ ਜ਼ਿਆਦਾ ਸੀ, ਨਹੀਂ ਤਾਂ ਮੈਂ ਪਤੀਲੇ 'ਚ ਪਾਉਂਦੀ ਆ। ਤੇ ਇਸ ਕਰਕੇ ਚਲੋ ਮਤਲਬ ਕਿ ਮੱਖਣ ਬਣ ਗਿਆ ਉਹ ਗ੍ਰਾਈਂਡਰ ਦੇ ਨਾਲ। ਚਲੋ ਵਧੀਆ, ਪੈਸੇ ਵੀ ਬਚ ਗਏ ਤੇ ਆਪਾਂ ਨੂੰ ਹੁਣ ਲੋੜ ਨਹੀਂ ਆ। ਸੋਚਿਆ ਸੀ ਮੈਂ ਲੈ ਕੇ ਆਊਂ, ਪਿਛਲੀ ਦੀਵਾਲੀ ਤੇ ਮੈਂ ਦੇਖੀ ਸੀ, ਪਰ ਮੈਂ ਲਿਆਉਣ ਲਿਆਉਣ ਕਰਦੀ ਲਿਆਈ ਨਹੀਂ ਗਈ। ਤੇ ਐਤਕੀ ਮੈਂ ਪੁੱਛਣ ਗਈ, ਐਤਕੀ ਮੈਨੂੰ ਉਹ ਮਿਲੀ ਨਹੀਂ, ਕਿਤੋਂ ਵੀ ਨਹੀਂ ਮਿਲੀ। ਤੇ ਇਸ ਕਰਕੇ ਫਿਰ ਮੈਨੂੰ ਹਾਰ ਕੇ ਮੱਖਣ ਐਵੇਂ ਕੱਢਣਾ ਪਿਆ, ਉਹ ਗ੍ਰਾਈਂਡਰ ਜੇ ਜਿਹੜੀ ਉਹ ਵਾਲੀ ਆ, ਉਹਦੇ ਨਾਲ ਮੈਨੂੰ ਕੱਢਣਾ ਪਿਆ। ਤੇ ਵਧੀਆ ਨਿਕਲ ਗਿਆ ਵੈਸੇ, ਬਣ ਗਿਆ ਵਧੀਆ।
ਤੇ ਆਪਾਂ ਮੱਖਣ ਵਧੀਆ ਬਣਾ ਲਿਆ। ਇਹ ਹੈਗੀ ਆ 12 ਦਿਨਾਂ ਦੀ ਮਲਾਈ ਸੀ ਤੇ ਇਸ ਕਰਕੇ ਇੰਨਾ ਮੱਖਣ ਬਣ ਗਿਆ। ਤੇ ਹੁਣ ਚਲੋ ਵਧੀਆ ਬਣ ਗਿਆ। ਹੁਣ ਆਪਾਂ ਇਹਦਾ ਬਣਾਵਾਂਗੇ ਦੇਸੀ ਘਿਓ। ਤੇ ਬਾਲਟੀ 'ਚ ਵਧੀਆ ਮਤਲਬ ਕਿ ਬਣ ਗਿਆ ਮੱਖਣ ਮਲਾਈ। ਤੇ ਤੁਸੀਂ ਵੀ ਐਵੇਂ ਬਣਾਇਆ ਕਰੋ ਤੇ ਘਰ ਦਾ ਘਿਓ ਖਾਇਆ ਕਰੋ। ਤੇ ਆਪਾਂ ਘਰ ਦਾ ਘਿਓ ਖਾਂਦੇ, ਡਾਲਡਾ ਘਿਓ ਮੈਂ ਕਦੀ ਨਹੀਂ ਵਾੜਿਆ, ਨਾ ਹੀ ਆਪਾਂ ਡਾਲਡਾ ਘਿਓ ਦੇ ਮਤਲਬ ਵਾੜਿਆ ਤੇ ਨਾ ਹੀ ਪਰੌਂਠੇ ਬਣਾਈਦੇ ਉਹਦੇ। ਮੈਂ ਦੇਸੀ ਘਿਓ ਇਹੀ ਘਰ ਦਾ ਬਣਾ ਕੇ ਤੇ ਇਹਦੇ ਪਰੌਂਠੇ ਬਣਾਈਦੇ ਆ। ਤੇ ਆਪਣਾ ਵਰਤਣ ਵਾਸਤੇ ਦੇਸੀ ਘਿਓ ਵਾਧੂ ਹੋ ਜਾਂਦਾ, ਬਾਹਰੋਂ ਲਿਆਉਣ ਦੀ ਨਾ ਦੇਸੀ ਘਿਓ ਕਦੀ ਲਿਆਂਦਾ ਵਾ ਤੇ ਨਾ ਆਪਾਂ ਕਦੀ ਡਾਲਡਾ ਘਿਓ ਲਿਆਂਦਾ, ਮਤਲਬ ਕਿ ਲੋੜ ਹੀ ਨਹੀਂ ਪਈ ਆਪਾਂ ਨੂੰ ਦੇਸੀ ਤੇ ਡਾਲਡਾ ਘਿਓ ਦੀ। ਤੇ ਇੰਨੀ ਕੁ ਪਰਮਾਤਮਾ ਦੀ ਕਿਰਪਾ ਆ, ਕਿਉਂਕਿ ਸਾਨੂੰ ਦੁੱਧ ਵੀ ਜ਼ਿਆਦਾ ਲੈਣਾ ਪੈਂਦਾ ਵਾ ਦੁਕਾਨ ਤੇ, ਮਤਲਬ ਕਿ ਚਾਹ ਬੜੀ ਬਣਦੀ ਹੈ, ਸਾਡੀ ਦੁਕਾਨ ਆ, ਤੇ ਇਸ ਕਰਕੇ ਦੁੱਧ ਕਰਕੇ ਫਿਰ ਮਲਾਈ ਵਾਹਵਾ ਆ ਜਾਂਦੀ ਆ। ਸੋ ਇਸ ਕਰਕੇ ਫਿਰ ਆਪਾਂ ਘਰ ਦਾ ਮੱਖਣ।
ਹਾਂਜੀ, ਤਾਂ ਲਓ ਜੀ, ਮੱਖਣ ਬਣਨ ਦਿਆ, ਘਿਓ ਧਰਿਆ ਇੱਕ ਸਾਈਡ ਤੇ, ਦੁੱਧ ਧਰਿਆ, ਪਰ ਡਰ ਲੱਗਦਾ ਇੱਧਰ ਦੀ ਛਿੱਟ ਉੱਧਰ ਨਾ ਚੱਲ ਜੇ। ਪਰ ਸ਼ਾਮ ਦਾ ਟਾਈਮ ਆ ਤੇ ਦੁੱਧ ਵੀ ਸ਼ਾਮ ਨੂੰ ਹੁੰਦਾ ਵਾ, ਤੇ ਇਸ ਕਰਕੇ ਮੈਂ ਢੱਕਣ ਦਿੱਤਾ ਹੋਇਆ ਇੱਧਰੋਂ, ਤਾਂ ਜੋ ਕੋਈ ਛਿੱਟ ਨਾ ਪਵੇ ਇੱਧਰ ਮੱਖਣ ਦੀ। ਤੇ ਬਾਕੀ ਰਿੱਝਣ ਦਿਆ ਇਹ ਤੇ ਬੜੀ ਮੁਸ਼ਕਲ ਮੈਂ ਬਣਾਇਆ ਵਾ ਬਾਲਟੀ ਦੇ ਵਿੱਚ, ਤੇ ਮਤਲਬ ਕਿ ਬਣ ਗਿਆ, ਪਰ ਬਣ ਜਾਂਦਾ ਵਾ, ਪਰ ਬੜੀ ਮੁਸ਼ਕਲ ਬਣਿਆ ਕਿਉਂਕਿ ਥੋੜ੍ਹਾ ਜ਼ਿਆਦਾ ਸੀ। ਤੇ ਬਾਕੀ ਆਪਣਾ ਹੁਣ ਘਿਓ ਬਣ ਜਾਊਗਾ, ਸਿਮ ਸੇਕ ਤੇ ਮੈਂ ਧਰਿਆ ਏ ਤੇ ਰਿੱਝਣ ਦਿਆ ਏ। ਹੁਣ ਪਤੀਲਾ ਹੈਗਾ ਸੀ, ਮੰਨ ਲਓ ਇਹ ਉੱਤੋਂ ਤੱਕ ਸੀ, ਉਬਲਣ ਦਾ ਵੀ ਡਰ ਸੀ, ਇਸ ਕਰਕੇ ਬਹੁਤ ਜ਼ਿਆਦਾ ਸਿਮ ਕੀਤਾ। ਦੋ ਤਿੰਨ ਵਾਰੀ ਤਾਂ ਮੈਂ ਗੈਸ ਬੰਦ ਵੀ ਕਰਤਾ ਤਾਂ ਜੋ ਬਾਹਰ ਮਤਲਬ ਕਿ ਘਿਓ ਨਾ ਡੁੱਲੇ। ਤੇ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਬਣਦਾ ਰਹੂਗਾ। ਤੇ ਬਾਕੀ ਆਪਣਾ ਸ਼ਾਮ ਦਾ ਟਾਈਮ ਆ ਤੇ ਮਤਲਬ ਕਿ ਹੁਣ ਮੈਂ ਕੰਮ ਕਰ ਲਏ ਆ ਤੇ ਬਸ ਦੁੱਧ ਨੂੰ ਉਬਾਲਾ ਦਵਾ ਕੇ ਹੁਣ ਦੁਕਾਨ ਤੇ ਜਾਣਾ ਮੈਂ, ਕਿਉਂਕਿ ਦੁਕਾਨ ਤੇ ਜਾਣਾ ਪੈਂਦਾ ਵਾ ਤੇ ਥੋੜ੍ਹਾ ਟਾਈਮ ਬੈਠ ਕੇ ਫਿਰ ਆਣ ਕੇ ਰੋਟੀ ਬਣਾਉਣੀ ਆ। ਸੋ ਇਸ ਕਰਕੇ ਬਸ ਕੰਮ ਧੰਦੇ ਥੋੜ੍ਹੇ ਬਹੁਤੇ ਰਹਿ ਗਏ ਆ ਤੇ ਮੈਂ ਦੁਕਾਨ ਤੇ ਜਾਣਾ ਆ। ਤੇ ਬਾਕੀ ਬੱਚਿਆਂ ਦੀ ਚਾਹ ਰਹਿ ਗਈ, ਬੱਚਿਆਂ ਨੇ ਮੈਗੀ ਖਾਧੀ ਆ ਹੁਣ ਬਣਾ ਕੇ, ਤੇ ਮੈਂ ਬਣਾ ਲਈ ਆ, ਚਾਹ ਪੀ ਲਈ ਆ ਤੇ ਬੱਚਿਆਂ ਨੂੰ ਦੇਣੀ ਆ। ਫਿਰ ਚਾਹ ਦੇ ਕੇ ਫਿਰ ਮੈਂ ਦੁਕਾਨ ਤੇ ਜਾਊਂਗੀ। ਦੁੱਧ ਇੱਧਰ ਘਿਓ ਵੀ ਬਣ ਜੂ, ਫਿਰ ਮੈਂ 10 ਮਿੰਟ ਤੱਕ ਜਾਂਦੀ ਆ।